ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਪ੍ਰੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ। ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈਗਾ 11 ਵੱਜ ਗਏ, ਅਸੀਂ ਭੋਗ ਤੇ ਖਾ ਕੇ ਆਏ ਆਂਗੇ ਸਾਰੇ। ਤੇ ਇੱਧਰ ਚੁੱਲ੍ਹਾ ਬਣਾਉਂਦਾ ਸੋਨੀ, ਤੁਹਾਨੂੰ ਦਿਖਾਉਣੇ ਆਂਗੇ। ਹੁਣ ਸੋਨੀ ਕਿੱਧਰ ਜਾਂਦਾ ਹੁਣ? ਹੈਂ? ਅੱਛਾ, ਸਿਮਰੀ ਉਰੋਂ ਹੀ ਗਈ ਤੀ ਤਾਂ ਹੀ ਹੈ। ਅੱਛਾ।
ਤਾਂ ਹੀ ਸੋਨੀ ਗਈ ਤੇ ਮਾਂ ਆਈ ਆ।
ਤੇ ਆਪਾਂ ਕਰਦੇ ਹਾਂ ਜੀ ਵੀਡੀਓ ਸਟਾਰਟ ਹੀ। ਹੁਣ ਅਸੀਂ ਅਖੰਡ ਪਾਠ ਦੇ ਭੋਗ ਤੋਂ ਆਏ ਸਰਦਾਰ ਜੀ, ਮੈਂ ਤੇ ਸੋਨੀ ਵੀ ਅੱਜ ਭੋਗ ਤੇ ਵਗ ਤੀ। ਅੱਜ ਆਪਣੇ ਮਿਸਤਰੀ ਨਹੀਂ ਆਇਆ ਕਿਉਂਕਿ ਆਪਣਾ ਕੰਮ ਨਿਬੜ ਗਿਆ, ਜਿਹੜਾ ਥੋੜਾ ਬਹੁਤਾ ਰਹਿ ਗਿਆ ਉਹ ਸੋਨੀ ਕਰ ਲੈਂਦਾ। ਤੇ ਸੋਨੀ ਤੋਂ ਪਹਿਲਾਂ ਮੈਂ ਆਉਣ ਸਾਰ ਕੱਲ੍ਹ ਦਾ ਹੀ ਕਿਹਾ ਬੀਬੀ ਨੇ ਚੁੱਲ੍ਹਾ ਸਟਾਰਟ ਕਰਾਇਆ, ਭਾਈ ਸਾਡਾ ਪਹਿਲਾਂ ਚੁੱਲ੍ਹਾ ਬਣਾ ਕੇ ਜਾ। ਤੁਹਾਨੂੰ ਆਪਾਂ ਕੈਮਰਾ ਚੇਂਜ ਕਰਕੇ ਦਿਖਾਉਣੇ ਆ ਵੀ ਚੁੱਲ੍ਹਾ ਕਿਸ ਤਰ੍ਹਾਂ ਬਣਦਾ। ਤੇ ਇਹ ਵੀਰ ਆ ਜਿਹੜਾ, ਇਹ ਮੁੰਡਾ ਘੁਮਿਆਰਾਂ ਦਾ, ਇਹ ਚੁੱਲ੍ਹੇ ਬਣਾਉਂਦਾ, ਕਹਿੰਦਾ ਭਾਈ ਅਸੀਂ ਇੰਨਾ ਸੀਮੈਂਟ ਨਹੀਂ ਪਾਉਂਦੇ ਹੁੰਦੇ, ਤਾਂ ਚੁੱਲ੍ਹੇ ਫੁੱਟ ਜਾਂਦੇ ਨੇ ਛੇਤੀ। ਤੇ ਉਹਨੂੰ ਕਿਹਾ ਭਾਈ ਵਧੀਆ ਸੀਮੈਂਟ ਖਾਸਾ ਪਾ ਕੇ ਸਾਡਾ ਵਧੀਆ ਚੁੱਲ੍ਹਾ ਬਣਾ ਕੇ ਜਾ, ਹਨਾ। ਜਿਹੜਾ ਆਪਾਂ ਮੁੱਲ ਚੁੱਲ੍ਹਾ ਲੈ ਲੈਣਾ, ਫੁੱਟਦਾ ਬਹੁਤ ਛੇਤੀ ਆ, ਕਿਉਂਕਿ ਉਹ ਸੀਮੈਂਟ ਬਹੁਤ ਘੱਟ ਹੁੰਦਾ ਹੈਗਾ। ਤੁਹਾਨੂੰ ਆਪਾਂ ਕੈਮਰਾ ਚੇਂਜ ਕਰਕੇ ਦਿਖਾਉਣਾ। ਹੁਣ ਉਹਨਾਂ ਸੋਨੀ ਕੇ ਘਰੇ ਕੋਈ ਆ ਗਿਆ, ਕੋਈ ਰਿਸ਼ਤੇਦਾਰ, ਤੇ ਉਹ ਵਗ ਗਿਆ। ਤੇ ਆਪਾਂ ਤੁਹਾਨੂੰ ਕੈਮਰਾ ਚੇਂਜ ਕਰਕੇ ਦਿਖਾਉਣਾ, ਬਹੁਤ ਸੋਹਣਾ ਚੁੱਲ੍ਹਾ ਬਣਦਾ ਹੈਗਾ ਆਪਣਾ। ਲੋ ਜੀ, ਇਸ ਤਰ੍ਹਾਂ ਚੁੱਲ੍ਹੇ ਦੀ ਲੁੱਕ ਬਣ ਰਹੀ ਹੈਗੀ। ਆਹ ਤਾਂ ਜਿਹੜਾ ਉਹ ਹੈਗਾ ਖਾਲੀ ਬੋਰੀਆਂ ਨੇ ਸੀਮੈਂਟ ਵਾਲੀਆਂ, ਇਹ ਆਪਾਂ ਸਾਰਿਆਂ ਨੂੰ ਇੱਕ ਥਾਂ ਧਰ ਕੇ ਅੱਗ ਲਾ ਦੇਵਾਂਗੇ ਤੇ ਚੁੱਲ੍ਹਾ ਇਸ ਤਰ੍ਹਾਂ ਬਣਦਾ। ਹੁਣ ਉਹਨਾਂ ਦੇ ਆ ਗਏ ਰਿਸ਼ਤੇਦਾਰ ਤੇ ਉੱਥੇ ਗਿਆ ਹੈਗਾ, ਤੇ ਥੱਲੇ ਚਾਪੜੀ ਬਣਾ ਕੇ ਚੰਗੀ ਤਰ੍ਹਾਂ ਆਪਾਂ ਵਧੀਆ ਚੁੱਲ੍ਹਾ ਬਣਵਾਵਾਂਗੇ। ਆ ਸਰਦਾਰ ਜੀ ਵੀ ਹੁਣ ਭੋਗ ਤੋਂ ਆਏ ਨੇਗੇ। ਕੱਪੜੇ ਬਦਲ ਲਓ ਜੇ ਹੁਣ ਕੰਮ ਕਰਨਾ ਕੋਈ। ਮਿੱਟੀ ਲਿਆਉਂਗੇ ਅੱਜ? ਕਿਉਂ?
ਗਏ ਨਹੀਂ ਅੱਜ ਭਰਨ ਉਹ।
ਗਏ ਨਹੀਂ, ਕੱਲ੍ਹ ਨੂੰ ਆਊ। ਇੱਧਰ ਆਪਣਾ ਤਕਰੀਬਨ ਕੰਮ ਨਿਬੜ ਗਿਆ। ਅਸੀਂ ਤਾਂ ਭੋਗ ਤੇ ਵਗ ਗਏ, ਬੀਬੀ ਨੂੰ ਪਤਾ ਲੱਗਿਆ, ਮਗਰੋਂ ਮੱਝ ਖੁੱਲ੍ਹ ਕੇ ਗੇੜਾ ਦੇ ਗਈ ਤੇ ਪੈੜਾਂ ਜਿਹੀਆਂ ਕਰ ਗਈ ਗਿੱਲੇ ਥਾਵੇਂ। ਤੇ ਆਪਣਾ ਕੰਮ ਨਿਬੜ ਗਿਆ ਇੱਧਰ। ਇਸ ਤਰ੍ਹਾਂ ਹੋ ਗਿਆ ਸਾਰਾ, ਸਾਰਾ ਕੰਮ ਨਿਬੜ ਗਿਆ ਗਾ। ਮੱਝ ਖੁੱਲ੍ਹ ਗਈ, ਮੱਝ ਨੇ ਗੇੜਾ ਦੇਤਾ ਉੱਤੇ, ਕਿਉਂਕਿ ਰਾਤ ਘੋਲੂਆ ਪਾਇਆ ਗਾ ਇਹ। ਇੱਥੇ ਆਈਂ 11 ਵਜੇ, 10 ਵਜੇ ਪੜਸਾਵਾਂ ਢਲ ਜਿਆ ਕਰੂ। ਜਿਵੇਂ ਹਨਾ ਕੰਮ ਕਰਦੇ ਕਰਦੇ ਪੜਸਾਵਾਂ ਢਲ ਜਿਆ ਕਰੂਗਾ। ਜਿਵੇਂ ਆਪਾਂ ਨੇ ਕੋਈ ਮਸ਼ੀਨ ਡਾਹੁਣੀ ਹੈ, ਬੈਠਣਾ, ਆਰਾਮ ਕਰਨਾ, ਇੱਥੇ ਪੜਸਾਵਾਂ ਹੋ ਜਾ ਕਰੂ। ਬੀਬੀ ਕਹਿੰਦੀ ਮੈਂ ਤਾਂ ਇੱਧਰ ਹੀ ਰਿਹਾ ਕਰੂੰ ਆਪਦੇ ਘਰੇ। ਮੈਂ ਕਿਹਾ ਚੰਗਾ ਭਾਈ, ਰਹਿ ਜਾ ਕਰੀਂ। ਤੁਹਾਨੂੰ ਉਹਦਾ ਦੂਰੋਂ ਲੁੱਕ ਦਿਖਾਉਣੇ ਆ, ਬਹੁਤ ਸੋਹਣੀ ਲੱਗਦੀ ਹੈ। ਦੇਖੋ ਜੀ, ਦੂਰੋਂ ਇਸ ਤਰ੍ਹਾਂ ਲੱਗਦਾ। ਹਾਂ, ਇਸ ਤਰ੍ਹਾਂ ਲੱਗਦਾ ਘਰ। ਸੋਹਣਾ ਲੱਗਦਾ ਘਰ ਭਾਈ।
ਨਾ, ਮੈਂ ਤਾਂ ਪੋਲਾ ਜਿਹਾ ਪੈਰ ਧਰਿਆ ਮੈਂ ਤਾਂ। ਉਹ ਕਿਹੜੀ, ਕਿਹਦੀ? ਸੋਨੀ?
ਸੋਨੀ ਦੇ ਮੁੰਡੇ ਦੀ। ਉਹ ਇੱਟਾਂ ਮੰਗਾ ਲਈਆਂ, ਲੰਘਣ ਲੱਗਿਆ, ਉਹ ਪੈਰ ਚੱਕਿਆ।
ਨਾ, ਮੈਂ ਤਾਂ ਯਾਰ ਤੜਕੇ ਫੱਟੀ ਧਰੀ ਹੋਈ ਆ, ਮੈਂ ਜਿੰਨੇ ਵਾਰੀ ਲੰਘੀ ਫੱਟੀ ਤੇ ਪੈਰ ਧਰ ਕੇ ਲੰਘੀ। ਲੋ ਜੀ, ਆਪਾਂ ਆ ਕੇ ਭੋਗ ਤੋਂ ਚਾਹ ਬਣਾ ਲਈ। ਚਾਹ ਬਣਾ ਕੇ ਕਾੜੀ ਜੀ ਪੀ ਕੇ ਤੇ ਨੇ ਸੋਨੀ ਪੀ ਲੂ, ਨੇ ਸਰਦਾਰ ਜੀ ਪੀ ਲੈਣਗੇ, ਇਹ ਕਰ ਲੈਣਗੇ ਆਪਦਾ ਕੰਮ ਤੇ ਮੈਂ ਕਰੂੰਗੀ ਆਪਦਾ ਕੰਮ। ਗੰਦਾ ਘਰ ਬਹੁਤ ਹੋਇਆ ਪਿਆ, ਘਰ ਦੀ ਸਫਾਈ ਕਰਨ ਲੱਗ ਜਾਂ ਕਿਉਂਕਿ ਅੱਜ ਸਾਫ਼ ਹੋ ਗਿਆ ਜੀ, ਕੱਲ੍ਹ ਨੂੰ ਆਪਾਂ ਸਾਰਾ ਧੋ ਲਾਂਗੇ। ਤੇ ਇਹਨਾਂ ਦਾ ਕੋਈ ਇੱਟ ਵੱਟਾ ਚੱਕਣ ਵਾਲਾ ਰਹਿੰਦਾ ਜਿਹੜਾ ਵਿਹੜੇ 'ਚ ਗਾਹ ਪਿਆ ਪਿਆ, ਇਹ ਠੀਕ ਕਰਨਗੇ, ਬਾਕੀ ਚੁੱਲ੍ਹਾ ਚਾਲ੍ਹਾ ਬਣਾ ਲੈਣਗੇ, ਬਾਕੀ ਹੋਰ ਕੰਮ ਆ ਜਿਹੜਾ ਉਹ ਕਰ ਲੈਣਗੇ। ਆਪਾਂ ਕਾੜੀ ਜੀ ਪੱਤੀ ਵਾਲੀ ਚਾਹ ਬਣਾ ਕੇ ਪੀਂਦੇ ਨੇ, ਸੁਖਮਨ ਹੋਰੀਆਂ ਮੰਗੀ ਜਾਂਦੀਆਂ ਨੇ ਚਾਹ, ਤੇ ਆਪਾਂ ਸਾਰਾ ਪਰਿਵਾਰ ਚਾਹ ਪੀਵਾਂਗੇ ਕਰਕੇ। ਤੇ ਸਮਝ ਨਹੀਂ ਆਉਂਦੀ ਕਿੱਥੋਂ ਜੋ ਸ਼ੁਰੂ ਕਰਾਂ, ਕਿੱਥੋਂ ਜੋ ਖਤਮ ਕਰੂੰ ਘਰ।
ਪੇਟੀਆਂ ਕਰਨੇ।
ਐ ਨਹੀਂ ਪੇਟੀਆਂ ਟਿਕਦੀਆਂ ਪੁੱਤ, ਪੇਟੀ ਉਹ ਸੁੱਕੂਗਾ, ਫਿਰ ਉਹਦੇ ਜੋੜੀਆਂ ਲੱਗਣਗੀਆਂ, ਫਿਰ ਪੇਟੀਆਂ ਟਿਕਣਗੀਆਂ ਜੀ। ਪੇਟੀਆਂ ਵਾਲਾ ਕਮਰਾ ਨਹੀਂ ਮੈਂ ਛੇੜਦੀ, ਜਿੱਧਰ ਪੇਟੀਆਂ ਇੱਧਰ ਜੋੜੀ ਲੱਗ ਗਈ, ਪੇਟੀਆਂ ਧਰ ਕੇ ਉਹ ਕਮਰੇ ਦੀ ਸਫਾਈ ਫੇਰ ਕਰਾਂਗੇ। ਤੇ ਬਾਕੀ ਉਹ ਪਹਿਲਾ ਕਮਰਾ, ਦਰਵਾਜ਼ਾ, ਰਸੋਈ, ਇਹ ਝਾੜ ਕੇ ਕੱਲ੍ਹ ਨੂੰ, ਅੱਜ ਸਾਫ਼ ਹੋ ਜਾਣਗੇ ਜੇ। ਤੇ ਹੁਣ ਨੂੰ ਤਾਂ ਮੈਂ ਸਾਫ਼ ਕਰ ਦਾਂਦੀ ਕਿਉਂਕਿ ਅੱਜ ਭੋਗ ਤੇ ਵਗ ਗਏ। ਦੇਖ ਰਿਆ ਹੱਥ ਨੇ ਪੈਣ ਲੱਗੇ, ਧੋ ਦਾਂਗੇ ਬੀਬੀ ਘਰ।
ਇੱਥੇ ਕੀ ਕਾਹਲੀ ਹੈ, ਤਾਂ ਬਹੁਤ ਕੰਮ ਪਿਆ ਇੱਧਰ ਕਰਨ ਵਾਲਾ ਇਹਨਾਂ ਦਾ।
ਨਾ, ਇਹ ਆਪਦਾ
10 ਮਿੰਟ ਦਾ ਨਿਬੇੜ ਕੇ।
ਇੱਧਰ ਤਾਂ ਆਪਦਾ ਕਰ ਲੈਣਗੇ ਕੰਮ, ਇਹ ਕਰੀ ਜਾਣਗੇ, ਆਪਾਂ ਕੀ ਕਹਿੰਦੇ ਨੇ, ਆਪਾਂ ਆਪਣਾ ਕੰਮ, ਮੈਂ ਆਪਦਾ ਕਰ ਲੂੰ, ਇਹ ਆਪਦਾ ਕਰੀ ਜਾਣਗੇ।
ਝਾੜ ਲਾ ਫਿਰ, ਝਾੜ ਕੇ ਤਾਂ ਇੱਕ ਵਾਰ ਚ ਧੋ ਦਾਂਗੇ।
ਚੁੱਲ੍ਹਾ ਤੂੰ ਸਾਂਭ ਲਈਂ।
ਚੁੱਲ੍ਹਾ ਤਾਂ ਮੈਂ ਸਾਂਭ ਹੀ ਲਊਂ, ਚੁੱਲ੍ਹੇ ਦਾ ਨਹੀਂ।
ਹਾਂ, ਚੁੱਲ੍ਹਾ ਤੂੰ ਸਾਂਭ ਲਈਂ, ਝਾੜ ਚੜਾਈ ਮੈਂ ਕਰਦੀ, ਇਹ ਆਪਦਾ ਕਰੀ ਜਾਣਗੇ ਬਸ।
ਚੁੱਲ੍ਹਾ ਤਾਂ ਮੈਂ ਆਪੇ ਕਰ ਲੂੰ, ਆਪੇ ਦਾਲ ਪਾਣੀ ਬਣਾ ਲੂੰ।
ਆਪੇ ਸਬਜ਼ੀ ਸੁਬਜ਼ੀ, ਉਬਲਵੇਂ ਆਲੂ ਬਣਾ ਲਾਂਗੇ, ਹਨਾ? ਕੋਈ ਹੋਰ ਬਣਾਉਣਾ ਕੁਛ? ਹੈਂ? ਉਬਲਵੇਂ ਆਲੂ ਬਣਾ ਲਾਂਗੇ। ਜੀ ਨਹੀਂ ਕਰਦਾ ਮਟਰ ਗੋਭੀ ਨੂੰ ਤੇ ਭੋਰਾ ਜੀ ਨਹੀਂ ਕਰਦਾ। ਲੋ ਜੀ, ਆਪਾਂ ਚਾਹ ਪੀ ਕੇ ਪਹਿਲਾਂ ਰਸੋਈ ਦਾ ਹੀ ਸਾਫ਼ ਸਫਾਈ ਕਰਦੇ ਆ, ਰਸੋਈ ਦੀ ਸਫਾਈ ਕਰਕੇ, ਸਫਾਈ, ਸਫਾਈ। ਨਾ, ਮੈਂ ਤਾਂ ਨਹੀਂ, ਮੈਂ ਤਾਂ ਉਹ ਕਰਦੀ ਨਾਲ ਨਾਲ ਸਾਫ਼ ਕਰਕੇ ਉਹੀ ਕੱਪਬੋਰਡ ਖੋਲ੍ਹ ਲਿਆ ਕਰੋ, ਉਹਦਾ ਸਮਾਨ ਸਾਫ਼ ਕਰਕੇ ਵਿੱਚ ਧਰ ਦਿਆ ਕਰੋ, ਉਹ ਸਮਾਨ ਖੋਲ੍ਹ ਲਿਆ ਕਰੋ, ਦੂਜੇ ਵਿੱਚ ਧਰ ਦਿਆ ਕਰੋ, ਮੈਂ ਗਾਹ ਜਿਹਾ ਨਹੀਂ ਬਾਹਲਾ ਪਾਉਂਦੀ। ਠੀਕ ਆ। ਚਲੋ ਜੀ, ਆਪਾਂ ਚਾਹ ਪੀ ਲਈਏ, ਫਿਰ ਮਿਲਦੇ ਹਾਂ।
ਰੋਟੀ ਬਣਾ ਲਓ।
ਐਂ ਕਰ, ਹੈਲਪ ਕਰਵਾਉਣੀ ਤੂੰ ਮੇਰੇ ਨਾਲ, ਹੈਂ? ਆ ਨਾ ਮੇਜ਼ ਤੇ ਧਰ ਕੇ ਸਾਰਾ ਪੱਖਾ ਸਾਫ਼ ਕਰ ਦੇ, ਮੈਂ ਰਸੋਈ ਸਾਫ਼ ਕਰ। ਲੋ ਜੀ, ਆਪਾਂ ਘਰ ਸ਼ੁਰੂ ਕਰ ਲਿਆ, ਚਾਹ ਪਾਣੀ ਪੀ ਲਿਆ, ਭੋਗ ਤੇ ਜਾਏ ਤੇ ਆਪਾਂ ਆਪਣਾ ਘਰ ਦੀ ਸਫਾਈ ਸ਼ੁਰੂ ਕਰਦੇ ਆਂ। ਤੇ ਨਾ ਜਾਲੇ ਲਾ ਦਾਣੇ ਆ, ਮੈਂ ਹੁਣ ਜਾ ਸਮਾਨ ਝਾੜ ਪੂੰਝ ਤੇ ਕਰਾਂਗੇ। ਸਾਨੂੰ ਨਾ ਬਰੇਤੀ ਨਾਲ ਸੀਮੈਂਟ ਉੱਡ ਉੱਡ, ਬਰੇਤੀ ਉੱਡ ਉੱਡ ਜਾਲੇ ਵੀ ਲੱਗ ਗਏ।
ਜਿੰਨਾ ਕੁ ਅੱਜ ਸਾਫ਼ ਹੋਇਆ ਅੱਜ ਕਰ ਲਾਂਗੇ, ਜਿੰਨਾ ਕੁ ਕੱਲ੍ਹ ਨੂੰ ਹੋਊ ਕੱਲ੍ਹ ਨੂੰ ਕਰ ਲਾਂਗੇ। ਆਪਣੇ ਕਿਹੜਾ ਕੋਈ ਮੰਗ ਪਿਆ ਹੈਗਾ, ਹਨਾ? ਜਿੰਨਾ ਕੁ ਸਫਾਈ ਹੋਈ ਉਨੀ ਕੁ ਕਰ ਲਾਂਗੇ। ਆਹ ਕਲੀ ਤਾਂ ਊਂ ਉੱਤੇ ਪਈ ਜਾਂਦੀ।
ਕਿੱਥੋਂ? ਕਾਹਦੇ ਵਾਸਤੇ? ਅੱਛਾ, ਕੱਢ ਜਾ। ਹਾਂ, ਲੈ ਬਣਿਆ ਬਣਾਇਆ।
ਬਣਾ ਬਣਾਇਆ ਮਿਲ ਜੂਗਾ।
ਲੱਕੜ ਦਾ ਕਿ ਲੋਹੇ ਦਾ?
ਆ ਦੇਖੇ ਨਾਲ ਹੁੰਦਾ ਤੁਸੀਂ ਸੀਮੈਂਟ ਨਹੀਂ ਲਾ ਹੈ ਇਹ ਤੋਂ।
ਨਾ, ਲੋਹੇ ਦਾ ਨਹੀਂ। ਉਹ ਲੱਕੜ ਦਾ ਬਾਬੇ ਖਰਾਬ ਹੋ ਜਾਊਗਾ, 2-3 ਹਜ਼ਾਰ ਰੁਪਏ ਹੁਣ ਲਾਏਗਾ ਤੂੰ ਲੋਹੇ ਤੇ, ਲੱਕੜ ਤੇ।
ਲੋ ਜੀ, ਜਿਹੜੀ ਆਪਣੀ ਬਰੇਤੀ ਬਚਦੀ ਸੀ, ਉਹ ਸੀਮੈਂਟ ਵਾਪਸ ਕਰਨ ਜਾਂਦੇ ਨੇ ਸਰਦਾਰ ਜੀ।
ਫਾਇਦਾ ਕੀ ਹੈਗਾ? ਓਏ ਇੱਥੋਂ ਨਾਲ ਬਣਾਈ ਇਹਦਾ ਲਾਭ ਲੈ ਚੱਲੀ ਯਾਰ। ਤਰੋਲੇ ਚੱਕ ਲਿਆਵਾਂਗੇ ਆਪਾਂ, ਕਟਿੰਗ ਕਰ ਲਾਂਗੇ ਫਿਰ, ਸਸਤਾ ਪਊ, ਹਲਕਾ ਲਾਵਾਂਗੇ। ਕਿਆ ਹੈ ਗੱਲ? ਨਿੱਗਰ ਦਾ ਥੋੜੀ ਲੋੜ ਹੈਗੀ ਆਪਾਂ ਨੂੰ।
ਮਿਲ ਕੇ ਚੱਲਾਂਗੇ।
ਮਿਣ ਕੇ ਲੈ ਚੱਲਾਂਗੇ ਆਪਾਂ, ਹਲਕਾ ਲਾ ਲਾਂਗੇ।
ਲੋਹੇ ਦਾ ਲਾਵਾਂਗੇ ਗੇਟ ਕਿ ਕਾਹਦਾ?
ਬਾਈ, ਲੋਹੇ ਦਾ ਲਾ ਲਾਂਗੇ, ਲੱਕੜ ਦਾ ਮੀਂਹ ਪੈ ਪੈ ਖਰਾਬ ਹੋ ਜਾਊਗਾ।
ਕੁਛ ਨਹੀਂ ਹੁੰਦਾ ਲੱਕੜ ਦੇ ਨੂੰ।
ਦੇਖ ਲਓ।
ਮੈਂ ਇਸ ਟੱਕਰ ਮਾਰੀ ਉਹ ਤੋੜ ਦੂੰ, ਲੋਹੇ ਦਾ ਲਾ ਲਾਂ, ਪਾਣੀ ਜ਼ਿਆਦਾ ਦਾ ਲਾ ਲਾਂ, ਮੋਟੀ ਦਾ ਲਾ ਲਾਵਾਂਗੇ।
ਲੋ ਜੀ, ਇਹ ਨਾ ਬਚਿਆ ਖੁਚਿਆ ਸਮਾਨ ਸੀ ਵੀ ਜਿਵੇਂ ਬਰੇਤੀ, ਬਜਰੀ, ਸੀਮੈਂਟ, ਇਹ ਵਾਪਸ ਕਰਕੇ ਆਉਂਦੇ ਨੇ। ਇੱਥੇ ਪਿਆ ਜੰਮ ਜਾਂਦਾ, ਕਹਿੰਦੇ ਚਲ ਵਾਪਸ ਕਰੇ ਆਉਣੇ। ਮੇਰੀ ਰਸੋਈ ਦਾ ਅੱਧ ਵਿਚਾਲਾ ਕੰਮ ਹੋ ਗਿਆ।
ਚੱਲ ਵੀ ਆਹ ਪਲਾਈ ਵਾਲਾ ਐ ਫੱਟੀ ਵਾਲਾ ਉਹ ਜਿਹਾ।
ਤੇ ਰਸੋਈ ਦਾ ਮੇਰੇ ਦਾ ਅੱਧ ਵਿਚਾਲਾ ਹੋਇਆ ਪਿਆ ਗਾ। ਆ ਬਾਹਰਲੀ ਰਸੋਈ ਤਾਂ ਹੋ ਗਈ ਸਾਫ਼। ਇੱਥੋਂ ਜੋ ਝਾੜਦਾ ਮੈਂ ਜਾਲੇ, ਫੇਰ ਧਰਾਂਗੇ ਸਮਾਨ। ਉਧਰ ਰਹਿੰਦਾ ਗੈਸ ਕੋਲੋਂ ਝਾੜਨ ਵਾਲਾ। ਦੇਖੋ ਜੀ, ਆ ਉੱਪਰੋਂ ਸਾਰਾ ਸਾਫ਼ ਹੋ ਗਿਆ।
ਤੇ ਉਹ ਸਾਹਮਣਾ ਕਪਬੋਰਡ ਪਿਆਲੀਆਂ ਵਾਲਾ ਰਹਿ ਗਿਆ। ਆਹ ਨੀਚੇ ਤੋਂ ਦੇਖੋ ਕਿੰਨਾ ਖਲਾਰਾ ਸਿੱਟਿਆ ਮੈਂ ਕੱਢ ਕੱਢ ਕੇ। ਜਦੋਂ ਆਪਾਂ ਰਸੋਈ ਸਾਫ਼ ਕਰਦੇ ਆ ਨਾ, ਬਸ ਐਂ ਹੁੰਦਾ ਵੀ ਕਿੱਥੋਂ ਸ਼ੁਰੂ ਕਰੀਏ ਕੰਮ, ਕਿੱਥੇ ਜਾ ਕੇ ਖਤਮ ਹੋਏ। ਜੋਤ ਵਾਲੀ ਅਲਮਾਰੀ ਰਹਿੰਦੀ ਹੈ ਤੇ ਆ ਹੇਠਾਂ ਖਲਾਰਾ ਰਹਿੰਦਾ ਸਾਫ਼ ਕਰਨ ਵਾਲਾ। ਉਧਰੋਂ ਫੇਰ ਇੱਧਰੋਂ ਹੇਠਾਂ ਆਉਂਗੀ, ਸਾਰੇ ਸਾਫ਼ ਕਰਦੀ ਕਰਦੀ ਆਉਂਗੀ। ਤੇ ਉਹ ਸਾਫ਼ ਕਰ ਦਿੱਤੀ ਹੈ, ਧੋਵਾਂਗੇ ਤੇ ਆਪਾਂ ਸਾਰਾ ਘਰ ਕੱਲ੍ਹ ਨੂੰ ਸਫਾਈ, ਝਾੜ ਜਾਣੀ ਕਿ ਝਾੜ ਪੂੰਝ ਕਰਕੇ ਧਰ ਦੇਣੇ ਆ। ਸਾਰਾ ਕੰਮ ਇੱਕ ਦਿਨ 'ਚ ਨਹੀਂ ਹੁੰਦਾ। ਤੇ ਭੈਣਾਂ ਦੇ ਕਮੈਂਟ ਆਏ ਸੀਗੇ, ਭੈਣੇ ਤੁਸੀਂ ਖੇੜ ਜੀ ਪੱਟ ਦੋ, ਖੇੜ ਤਾਂ ਪੱਟਦੇ ਨਹੀਂ ਹੈਗੇ, ਉਹ ਪਾਣੀ ਇੱਧਰ ਆਊਗਾ ਆਪਣਾ। ਸੋਨੀ ਲੋਟ ਕਰੀ ਜਾਂਦਾ ਉਹ, ਉਹ 'ਚ ਪਾਣੀ ਜਿਹਾ ਘੱਟ ਨਿਕਲਦਾ, ਪਾਣੀ ਦੇ ਭਰ ਜਾਂਦੇ ਨੇ। ਚੁੱਲ੍ਹਾ ਸੋਨੀ ਨੇ ਬਣਾਤਾ, ਬਹੁਤ ਸੋਹਣਾ ਬਣ ਗਿਆ ਚੁੱਲ੍ਹਾ। ਜਾਲਾ ਤਾਂ ਕੋਈ ਕੋਈ ਹੈਗਾ, ਹੁਣ ਮੈਂ ਸਾਰੇ ਫੇਰ ਦਾਂਗੇ ਜਿਹੜਾ ਹੈਗਾ। ਆ ਪੱਖਾ ਦਾ ਫੇਰ ਸਾਫ਼ ਕਰਨਾ ਪਊ। ਇਹ ਤਾਂ ਮੇਜ਼ ਤੇ ਚੜ੍ਹ ਕੇ ਹੋਣਗੇ ਰਸੋਈ ਵਾਲੇ। ਆ ਉਹਨਾਂ ਦਾ ਮੋਟਰਸਾਈਕਲ ਹੈ, ਜੱਟ ਨੂੰ ਉਹਨਾਂ ਦੇ ਘਰ ਪੈਂਦਾ, ਥਾਂ ਨਹੀਂ ਹੈਗਾ ਉਹ ਖੜਾ। ਹੁਣ ਤਾਂ ਇਸ ਵਾਰ ਉਹ ਕਮਰੇ 'ਚ ਲਾ ਲਾਂਗੇ ਵਾਧੂ ਘਾਟੂ ਸਾਰਾ ਸਮਾਨ। 4, 15 ਦਿਨ ਹੋ ਗਏ, 16, 17 ਦਿਨ ਹੋ ਗਏ ਪੋਚੇ ਲੱਗਿਆਂ ਨੂੰ। ਘਰ ਰੇਤਾ ਵਾਲਾ ਹੁੰਦਾ ਸੀ, ਫਿਰ ਲਾਈ ਨੀ, ਹੁਣ ਧੋ ਕੇ ਫਿਰ ਡੇਲੀ ਰੂਟੀਨ ਪਹਿਲਾਂ ਵਾਂਗੂ ਆਵਾਂਗੇ। ਆ ਪੇਟੀਆਂ ਵਾਲਾ ਕਮਰਾ ਆਪਾਂ ਫੇਰ ਸਾਫ਼ ਕਰਾਂਗੇ, ਪੇਟੀ ਉਧਰ ਧਰ ਕੇ ਫਿਰ ਸਾਰਾ ਵਿਹਲਾ ਹੋ ਜੂ, ਫਿਰ ਇਹਦੀ ਸਫਾਈ ਕਰਾਂਗੇ। ਮੇਰਾ ਬੁਰਸ਼ ਜਿਹਾ ਟੁੱਟ ਗਿਆ, ਘਰ ਝਾੜ ਨਾਲ, ਹਰ ਕੇ ਆ ਦੇਸੀ ਜੁਗਾੜ ਚਲਾਇਆ, ਝਾੜੂ ਘਸਿਆ ਹੋਇਆ ਬੰਨ੍ਹਣੀ। ਚਲੋ ਜੀ, ਆਪਾਂ ਕਰ ਲਈਏ ਸਫਾਈ ਤੇ ਮਿਲਦੇ। ਆਪਾਂ ਪਾਉਣੇ ਆ ਕੱਖ। ਇਹਨਾਂ ਦਾ ਆਪਦਾ ਹੀ ਨਹੀਂ ਸਾਫ਼ ਸਫਾਈ ਦਾ ਲੋਟ ਆਉਂਦਾ ਹੈਗਾ ਘਰ ਦਾ, ਚੱਕ ਧਰ।
ਬੇਰ ਤਾਂ ਸਾਰੀ ਖਤਮ ਹੋ ਗਈ।
ਆਹ ਥੱਲੇ ਜੜਾਂ ਚ ਹੈਗਾ ਕੋਈ ਨਾ ਕੋਈ, ਉਹ ਲੈ ਲੈ।
ਬਾਹਲੇ ਦਿਨ ਹੋ ਗਏ ਮੈਂ ਖਾਧੇ ਨਹੀਂ।
ਖਾ ਲੈ, ਹੁਣ ਤਾਂ ਸਾਰੇ ਵੱਢ ਮਿੱਠੇ ਨੇ ਜਿਹੜੇ ਰਹਿ ਗਏ। ਇੱਕ ਗੇੜਾ ਹੀ ਵੱਧ ਲਾ ਲਓ। ਥੋੜੇ ਥੋੜੇ ਭਰ ਕੇ ਚੱਕ ਲਾਂਗੇ, ਇੱਕ ਗੇੜਾ ਹੀ ਵੱਧ ਲਾ ਲਾਂਗੇ।
ਪਾਇਆ ਤਾਂ ਹੈ ਨਹੀਂ ਤੁਹਾਡੇ ਮੂਹਰੇ ਕੱਖ। ਖਾਂਦੀ ਉਹ ਤਾਂ ਨਹੀਂ। ਹੋ ਜਾਣ ਨਿਕਲਣ ਤੇ ਬੈਠ ਕੇ ਬੈਠ ਕਾ ਮੈਂ ਤੈਨੂੰ ਵੀ ਕਿਹਾ ਉਤਰਾ ਆ ਤੈਨੂੰ ਲੱਤਾਂ ਹੀ ਦੁਖੀ ਜਾਂਦੀਆਂ ਨੇ। ਥੱਕ ਕੇ ਵਾਲੇ ਦਿਨ ਹੋ ਗਏ ਫਿਰਦੇ ਨੇ ਹਨਾ। ਸਭ ਦੇ ਮੂੰਹ ਉਤਰੇ ਪਏ ਨੇ ਅੱਜ ਤਾਂ। ਮੈਨੂੰ ਤੇ ਬੀਬੀ ਤਾਂ ਓਨਾ ਚਿਰ ਚੈਨ ਨਹੀਂ ਆਉਂਦੀ ਜਿੰਨਾ ਚਿਰ ਘਰ ਦਾ ਸਾਫ਼ ਸਫਾਈਆ ਨਹੀਂ ਹੁੰਦਾ। ਅੱਜ ਕਰਕੇ ਸਾਫ਼ ਸਫਾਈਆ, ਕੱਲ੍ਹ ਨੂੰ ਲਾ ਲਾਂਗੇ ਪਾਈਪ। ਹੁਣ ਨੇਰੇ ਤਿੱਕ ਘਰ ਦਾ ਝਾੜ ਚੜਾਈ ਕਰੀ ਜਾਊ ਧਾਰਾਂ ਦੇ ਟਾਈਮ ਤੱਕ। ਵਿਚਰੀ ਆ ਵੱਧ ਗਿਆ ਕੱਖ ਪਾਉਣ ਦਾ ਅੱਜ ਮੈਨੂੰ। ਇਹਨਾਂ ਨੂੰ ਵੀ ਲਾਲਚ ਹੋਇਆ ਪਿਆ ਸੀ ਸਾਰਾ ਨਿਮੇੜ ਲਈਏ ਕੰਮ। ਚਲੋ ਜੀ, ਆਪਾਂ ਕੱਖ ਪਾ ਲਈਏ। ਆਏ ਹਾਏ, ਫੇਰ ਮਿਲਦਾ। ਟੋਕਰੇ ਚ ਖਾ ਸੁਖਮਨੀ ਬਾਲਾ ਪਿਆ।
ਚਕਾ।
ਲੋ ਜੀ, ਆਪਣਾ ਘਰ ਸਾਫ਼ ਹੋ ਗਿਆ। ਪਹਿਲੇ ਕਮਰੇ 'ਚ ਤਾਂ ਮੈਂ ਬੈੱਡਾਂ ਵਾਲੇ 'ਚ, ਸੋਫਿਆਂ ਵਾਲੇ 'ਚ ਪੋਚਾ ਵੀ ਲਾ ਦਿੱਤਾ। ਪੋਚਾ ਲਾ ਕੇ ਸੋਫਿਆਂ ਨੇ ਕੱਪੜੇ ਵੀ ਧੋ ਦਿੱਤੇ। ਪੇਟੀਆਂ ਵਾਲਾ ਕਮਰਾ ਰਹਿ ਗਿਆ ਪੋਚਾ ਲਾਉਣ ਕੰਨੀ, ਤੇ ਬਾਕੀ ਦੂਜਾ ਆਪਾਂ ਘਰ ਕੱਲ੍ਹ ਨੂੰ ਸਾਫ਼ ਕਰਾਂਗੇ, ਧੋਵਾਂਗੇ, ਪਾਈਪ ਲਾ ਦੇਵਾਂਗੇ ਦਰਵਾਜ਼ੇ 'ਚ, ਝਾੜੂ ਲਾ ਦੇਣੀ ਆ। ਹੁਣ ਮਸ਼ੀਨ 'ਚ ਕੱਪੜੇ ਜਿੰਨੇ ਕੁ ਪਾਏ ਜਾਂਦੇ ਨੇ ਉਨੇ ਕੁ ਧੋ ਦੇਣੀ ਆ। ਹੁਣ ਨਿਕਲ ਜੂ ਹਵਾ। ਸੁਖਮਨੀ ਨੂੰ ਘੰਟੇ ਨੂੰ ਸੋਫਿਆਂ ਤੇ ਢੱਕ ਦੀ ਚੰਗਾ ਸੁਖੇ।
ਠੀਕ ਹੈ।
ਤੇ ਬਹੁਤ ਸਾਰਾ ਕੰਮ ਨਿਬੜ ਗਿਆ। ਹੁਣ ਸਾਨੂੰ ਚਾਚੇ ਕੀ ਕੋਈ ਵਿੜਕ ਨਹੀਂ ਆਉਂਦੀ ਤੇ ਬੋਲ ਮਾਰੇ ਤੋਂ ਹੀ ਪਤਾ ਲੱਗਦਾ, ਅੱਗੇ ਸਾਨੂੰ ਪਤਾ ਲੱਗਦਾ ਰਹਿੰਦਾ। ਗਈਆਂ ਹੋਈਆਂ ਨੇ ਬੀਬੀ ਤੇ ਮਾਸੀ ਉਹਨਾਂ ਦੇ ਕੁੜੀਆਂ ਨੂੰ ਹੋ ਗਈ। ਇਹ ਨਾ ਪਹਿਲਾਂ ਮੈਂ ਕੱਪੜੇ ਨਾਲ ਸਾਫ਼ ਕਰ ਦਿੰਦੀ ਹੁੰਦੀ ਆਹ ਜੰਗਲ ਬਾਹਰ ਬਾਦਰਾ ਜਿਹਾ, ਕਿਉਂਕਿ ਫਿਰ ਕੱਪੜੇ ਨਾਲ ਗਰਦ ਨਹੀਂ ਲੱਗਦੀ। ਕੁਛ ਇੱਟਾਂ ਵੀ ਆ ਧੋਤੀਆਂ ਹੋਈਆਂ ਨੇ ਮੇਰੀਆਂ ਤੇ ਪਰਾਂ ਧਰ ਦੇਣੀ ਪਹਿਲਾਂ। ਹਾਂ, ਰੇਤਾ ਨਹੀਂ।
ਮੰਮੀ ਜੇ ਡਿੱਗ ਪਈ ਕਿਸੇ ਦੇ ਥੱਲੇ, ਸਿਰ ਤੇ ਵੱਜੀ ਹੁੰਦੀ ਕਿਸੇ ਦੇ ਇਹ।
ਆਪਾਂ ਬਸ ਹੁਣ ਹੁੱਕ ਚੱਕ ਦਾਂਗੇ ਸਿੱਬਾ ਜੀ, ਇੱਕ ਅੱਧੇ ਦਿਨ ਤਾਰ ਬੰਨ ਦੇਣਗੇ ਅੱਜ।
ਨਾ ਉਹ ਕਹਿਣੀ ਆ ਮੈਂ ਕਿਤੇ ਡਿੱਗ ਵੀ ਪਈਆਂ।
ਤੇ ਉਧਰ ਜਿਹੜੇ ਚੀਕੂ ਕੋਲ ਰੋੜਾ ਗੰਦ ਪਿੱਲ ਪਿਆ ਤੇ ਉਹ ਚੱਕਦੇ ਨੇ ਜੀ।
ਉਹ ਨੀ ਚੱਕਦੇ।
ਕਿਉਂ
ਉਹ ਨਹੀਂ ਚੱਕਦੇ, ਉਹਦਾ ਰੋੜੀ ਦਾ ਸਿਰੇ ਦੀ।
ਹੁਣ ਫੇਰ? ਹੈਂ?
ਉਹਦਾ ਲਿਆਵਾਂ ਨੂੰ ਆਏ ਰੋੜੇ ਰੋੜੇ ਕੁੱਟਣ ਦੇ ਕੰਮ ਆਊ।
ਅੱਛਾ
ਉਹ ਉਹਦਾ ਮੁੱਲ ਲੈਂਦੀ ਫਿਰੇਗੀ।
ਠੀਕ ਆ।
ਮੈਂ ਤਾਂ ਇਹ ਸੀ ਮਹਾ ਮੈਂ ਸਾਰਾ ਚਕਾ ਕੇ ਸਾਫ਼ ਕਰਕੇ ਸਿੱਟ ਦੂੰ, ਜਿਹੜਾ ਗੰਦ ਪਿੱਲਾ ਨਾ ਸਾਰਾ ਚੱਕਦੇ ਨੇਗੇ। ਤੇ ਚੱਲ ਦੇਖ ਲਓ ਤੁਹਾਡੀ ਮਰਜ਼ੀ। ਤੇ ਆਪਣਾ ਹੁਣ ਕੰਮ ਬਹੁਤ ਨਿਬੜ ਗਿਆ ਅੱਜ ਵਾਹਿਗੁਰੂ ਦੀ ਕਿਰਪਾ ਨਾਲ। ਨੇ ਆਪਾਂ ਸਰੀਕੇ 'ਚ ਭੋਗ ਤੇ ਜਾਏ ਨੇ, ਬਹੁਤ ਘਰ ਦਾ ਕੰਮ ਨਿਬੜ ਗਿਆ। ਆਇਓ ਸਾਨੂੰ ਚੁੱਲ੍ਹਾ ਦਿਖਾਈਏ, ਹੇਠਾਂ ਆ ਜਾਓ ਮੇਰੇ ਮਗਰ। ਮੈਂ ਤਾਂ ਮਰਨ ਵਾਲੀ ਹੋ ਗਈ, ਮੈਨੂੰ ਲੇਟ ਲਿਆ ਕੇ ਦਿੱਤੀ ਗੋਲੀ।
ਹੁਣ ਆਇਆ ਉਹ, ਪਹਿਲਾਂ ਹੁਣ ਨਹੀਂ ਗਿਆ ਉਦੋਂ ਵੀ ਮੈਂ ਤਾਂ ਜਾਈ ਨਹੀਂ ਗਿਆ ਫਿਰ।
ਕੰਮ ਕੀ ਬਾਹਲਾ ਆ ਕਮਰੇ 'ਚ ਪੋਚਾ ਲਾ ਹੈ।
ਬਈ ਆ ਕੌਣ ਹੈ? ਬਈ ਕੌਣ ਹੈ?
ਆ ਗਵਾਂਢਣ ਇਹ ਤਾਂ ਲੜੀ ਹੋਈ ਸੀ, ਫੇਰ ਆ ਗਈ।
ਨਾ ਹਾਂ, ਤੇਰੀ ਮਾਂ ਲਈ ਮੈਂ ਤਾਂ ਕੋਈ ਨਹੀਂ ਆਉਂਦੀ।
ਤੇਰੇ ਕਾਹਦਾ ਨਹੀਂ ਆਉਂਦੀ ਤਾਂ ਹੋਗਾ ਨਹੀਂ ਪਤਾ ਨਹੀਂ ਮੁੰਡੇ ਦੇ ਆਪਾਂ ਤੇ ਆਵਾਂਗੇ।
ਹੱਸ ਲਿਆ ਭਾਈ, ਹੱਸ ਲਿਆ। ਮਾਸੀ ਦੇਖ ਲੈ ਸਾਡਾ ਚੁੱਲ੍ਹਾ ਕਿੰਨਾ ਸੋਹਣਾ ਬਣਾ ਕੇ ਸੋਨੀ ਨੇ।
ਇਹ ਵੀ ਦਿਖਾਉਣ ਲਿਆਂਦਾ।
ਗੋਲੀ ਲੈਣੇ ਬਣਵਾ ਲਈ ਤੂੰ ਵੀ, ਹੁਣ ਮਿਸਤਰੀ ਲੱਗੂ ਤੁਹਾਡੇ ਵੀ।
ਦੇਖ ਦੇਖਣਾ ਇਹ।
ਕਰਨਾ ਤਾਂ ਤੂੰ ਤੇ ਤਾਂ ਹੁਣ ਪੱਕਾ ਹੀ ਬਣ ਜੂ, ਸਾਡਾ ਤਾਂ ਆਇਆਗਾ ਵੀ ਕੋਈ ਪਤਾ ਕਦੋਂ ਚੱਕਰ ਪਈਏ।
ਹੈਂ?
ਇਹ ਫੁੱਟਦਾ ਫੜਦਾ ਨਹੀਂ,
ਤੇਰਾ ਵੀ ਪੱਕਾ ਹੀ ਬਣ ਜੂ।
ਹਾਂ।
ਇਹਦਾ ਨਿਰਾ ਸੀਮਿੰਟ ਪਾਇਆ ਉਹਨੇ ਵਿੱਚ। ਉਹਦੇ ਕਹਿੰਦਾ ਬਾਜਰੀ ਹੁੰਦੀ ਆ ਵਿੱਚ ਨੀਰੀ ਬਰੇਤੀ ਹੈ,
ਉਹ ਆ ਵਿੱਚ ਦੇ ਪਾਸੇ ਮਿੱਟੀ ਲਾ ਦਿਓ।
ਨਾ ਕਹਿੰਦਾ ਮੈਂ ਸੀਮੈਂਟ ਹੀ ਲਾ ਦੂੰ।
ਬਾਅਦ ਵਿੱਚ ਮਿੱਟੀ ਲਾ ਦਿਓ। ਹਾਂ, ਮਿੱਟੀ ਉਹ ਤੋਂ ਚੜ ਜਾਂਦੀ ਆ, ਰਹਿੰਦਾ ਨਹੀਂ।
ਸੀਮਿੰਟ ਲਾਓ।
ਮਿੱਟੀ ਲਾ ਦੀ ਵਿੱਚ, ਕਿੰਨਾ ਚਿਰ ਉਹ ਨਹੀਂ ਹੁੰਦਾ।
ਕੇਰਾ ਲਾ ਦਿੰਦੇ, ਫਿਰ ਉਦੋਂ ਬਾਅਦ ਮਿੱਟੀ ਲਾ ਦੂੰ।
ਹਾਂ, ਗੱਲਾਂ ਸਹੀ ਕਹਿੰਦੇ।
ਕੇਰਾ ਤਾਂ ਇੱਟਾਂ ਲੁਕੋ ਲਈਏ,
ਵਧੀਆ ਬਣ ਗਿਆ।
ਫਿਰ ਆਪਾਂ ਚਾਪੜੀਆਂ ਚੁੱਲ੍ਹੇ ਪਾਵਾਂਗੇ ਜੀ।
ਦੇਖੋ ਜੀ ਚੁੱਲ੍ਹਾ ਬਣ ਗਿਆ ਆਪਣਾ ਵਧੀਆ।
ਕਹਿੰਦਾ ਸਾਡੇ ਪਿਆ ਉਹ ਉਹਦੀ ਟੋਏ ਵਾਲੀ ਮਿੱਟੀ ਪਈ ਹੈ, ਕਹਿੰਦਾ ਸਾਡੀ ਭਾਂਡਿਆਂ ਵਾਲੀ।
ਚੁੱਲ੍ਹਾ ਉਹ ਤੇ ਪਾਇਓ, ਕਹਿੰਦਾ ਮਿੱਟੀ ਤੇ ਮੈਂ ਲਿਆ ਦੂੰ ਸੋਨੀ ਕਹਿੰਦਾ।
ਉਹ ਵਧੀਆ ਹੁੰਦੀ ਆ ਉਹ।
ਉਹ ਕਹਿੰਦਾ ਮੈਂ ਲਿਆ ਕੇ
ਆਪਣੇ ਉੱਥੇ ਮਿਲਦੀ ਹੁੰਦੀ ਗਾਹਾਂ ਨਾਲੇ ਚ ਹੁੰਦੀ, ਬਾਹਲੀ ਸੋਹਣੀ।
ਇਹਦੇ ਪਈ ਹੈ, ਕਹਿੰਦਾ ਰੋਜ਼
ਹਾਂ, ਇਹ ਭਾਂਡਿਆਂ
ਤੁਸੀਂ ਮੁੜ ਵੀ ਆਈਆਂ
ਲੈ ਗੁੜ ਕੋ ਹੁਣ ਤੁਰੀਆਂ ਗਈਆਂ ਤੁਰੀਆਂ ਆਈਆਂ।
ਹੋਰ ਕੀ ਕਰਨਾ, ਤੂੰ ਬੈਠੇ ਰਹੇ।
ਚਲੋ ਫਿਰ ਦੇਖੀ ਜਾਓ। ਤੂੰ ਕਹਿੰਦੇ ਕੱਪੜੇ ਧੋਤੇ, ਬੈਡਾਂ ਦੀ ਚਾਦਰ ਧੋਤੀ, ਜਿਹੜਾ ਉਹ ਕਮਰੇ 'ਚ ਮੰਜੇ ਤੇ ਕੰਬਲ ਵਿਛਾਇਆ ਹੋਇਆ ਸੀ ਉਹ ਮਸ਼ੀਨ 'ਚ ਪਾਇਆ ਪਿਆ
ਇੱਕ ਕੰਮ ਤਾਂ ਕੱਚਾ ਰਹਿ ਗਿਆ ਸਾਡਾ, ਇੱਕ ਕੰਮ ਕੱਚਾ ਰਹਿ ਗਿਆ।
ਹੈ। ਕਿਉਂ?
ਉਹ ਇੱਥੋਂ ਦੀ ਰਸਤਾ ਜਿਹਾ ਬਣਾ ਲਿਓ, ਪੱਕੀ ਪੱਕੀ ਬਣਾ ਲਓ,
ਕਰਾਂਗੇ, ਪਹਿਲਾਂ ਮਿੱਟੀ ਪਾਵਾਂਗੇ।
ਬਣਾਵਾਂਗੇ,
ਪੱਕੀ ਬਣਾ ਲਓ ਉਹਨਾਂ ਉੱਥੇ ਜਾਣ ਨੂੰ।
ਉਹ ਰੱਬਾ ਮਿੱਟੀ ਦੇ ਦੋ ਟਰਾਲੇ ਡਿੱਗਣਗੇ।
ਬਣਾਵਾਂਗੇ ਮਾਸੀ, ਸਾਰਾ ਕੁਝ ਬਣਾਵਾਂਗੇ,
ਉਹ ਦੇਖੀ ਜਿਹੜੀ ਇੱਟਾਂ ਪਈਆਂ ਨੇ ਇੱਥੇ ਕਿੱਧਰ ਰੱਖਤੀਆਂ ਜਾ ਕੇ, ਉਹ ਫਿਰ ਡੰਡੀ ਬਣਾ ਲਾਂਗੇ।
ਹਾਂ ਹਾਂ, ਆ ਡੰਡੀ ਬਣਾ ਲਿਓ।
ਸਾਰਾ ਕੁਝ ਕਰ ਲਾਂਗੇ।
ਹੋਰ ਪਾਰਕ ਵਾਂਗੂ ਜਿਹਾ ਬਣ ਜਾ।
ਹੋਰ ਨਹੀਂ ਤਾਂ ਫਿਰ ਪਾਇਆ ਲਿਬੜ ਲਿਬੜ ਉਹੀ ਆਉਣਗੇ।
ਹੋਰ ਫੇਰ ਉਹ ਸਾਰਾ ਪੈ ਜਾਂਦਾ ਤੁਹਾਡੇ ਦਾ।
ਹੁਣ ਤੁਹਾਡੇ ਵਾਰੀ ਆ ਗਈ ਮਿਸਤਰੀ ਦੀ।
ਚਲ ਦੇਖਦੇ ਹਾਂ,
ਕਹਿੰਦੇ ਸੀ ਗੱਲ ਫਿਰ
ਦੇਖਦੇ ਹਾਂ।
ਕਿੱਦੇ ਆਊਗਾ ਮਾਸੀ?
ਹੈਂ?
ਸੋਨੀ
ਕਿੱਦੇ ਆਊਗਾ?
ਹਜੇ ਕੋਈ ਪਤਾ ਨਹੀਂ ਸਾਡੇ ਮਿਸਤਰੀ ਦਾ ਤਾਂ।
ਤਾਰ ਪਤਾ ਨਹੀਂ ਕਿੱਥੇ ਬੰਨੂਆ ਕੱਢ ਕੇ ਤੇ ਧਰ ਗਿਆ।
ਕੱਪੜੇ ਕੰਨਿਓ ਬਾਹਲੇ ਔਖਾ ਪਿਆ, ਤਾਰ
ਹੋਰ
ਇਹ ਵਧੀਆ ਹੈਗੀ, ਇਹ ਤਾਂ ਉਹ ਤੋਂ ਲਾਉਣੀ ਹੋਊ ਤੁਹਾਨੂੰ।
20 ਦਿਨ ਹੋ ਗਏ ਖੋਲੀ ਨੂੰ।
ਉਹ ਗਲੇ ਕੱਢ ਕੇ ਕਹਿੰਦਾ ਮੈਂ ਲਾ ਦੂੰ।
ਗਰੇਲੇ ਨਾਲ ਗਲੀ ਕੱਢ ਕੇ।
ਇਹ ਵਿੱਚ ਐਂ ਲਾ ਲਓ ਉੱਥੇ ਸਿੱਧੀ ਐਂ ਕਰ ਸਿੱਧੀ।
ਮਾਸੀ ਤੈਨੂੰ ਨਿੰਮ ਪੱਟੀ ਤੇ ਕੋਈ ਓਪਰਾ ਓਪਰਾ ਜਿਹਾ ਨੀ ਲੱਗਦਾ?
ਹਾਂ, ਇਹ ਤਾਂ ਵਧੀਆ ਚਾਨਣ ਜਿਹਾ ਵੀ ਹੋ ਗਿਆ ਇੱਕ ਗੱਲੋਂ ਤਾਂ।
ਉਹ ਤਾਂ ਭੈਣ ਕੋਲ ਕਿੱਲੇ ਕੀ ਤੀ ਸੱਪ ਸੀ, ਹੁਣ ਛਾਲ ਮਾਰਦੀ ਤੀ, ਉਹ ਤਾਂ ਥੱਲੋਂ ਫੁੱਟਿਆ ਤੇ ਉਹਦੇ ਉੱਤੇ ਸੁੱਕ ਕੇ।
ਅੱਛਾ। ਹਾਂ।
ਨਹੀਂ ਆ ਹੁਣ ਜਾਮਣ ਸਿੱਧੀ ਹੋ ਜੂਗੀ,
ਤਾਰ ਤਾਂ ਬੰਦ ਪੁੱਤ।
ਜਾਮਣ ਸਿੱਧੀ ਹੋ ਜੂ ਨਾ ਹੁਣ।
ਇਹ ਤਾਂ ਹੁਣ ਇੱਕ ਸਿੱਧੀ ਕਹਿੰਦਾ ਬੋਝ ਡਿੱਗ ਪਿਆ ਨੂੰ ਇਹਦਾ ਉੱਤੇ ਤੇ ਹੁਣ ਆਪੀ ਸਿੱਧੀ ਹੋ ਜੂ ਇਹ।
ਚਲੋ ਜੀ, ਆਪਾਂ ਬਾਅਦ ਚ ਮਿਲਦੇ ਤੁਹਾਨੂੰ। ਜੀ ਆਪਣੇ ਬਹੁਤ ਸੋਹਣੇ ਅੱਜ ਕੰਮ ਨਿਬੜੇ ਨੇ, ਨੇ ਆਪਾਂ ਲੈ ਜਾਏ ਨੇ, ਆਪਾਂ ਸਾਰੇ ਕੰਮ ਕਰ ਲਏ, ਕੱਲਾ ਘਰ ਧੋਣ ਵਾਲਾ ਰਹਿ ਗਿਆ। ਸਾਰੀ ਸਫਾਈ ਹੋ ਗਈ, ਸਰਦਾਰ ਜੀ ਹੋਰਾਂ ਦਾ ਵੀ ਸਾਰਾ ਕੰਮ ਨਿਬੜ ਗਿਆ। ਬਸ ਚਾਰ ਕੁ ਟਰਾਲੀਆਂ ਵਿਹੜੇ 'ਚ ਭਰਤਨੀਆਂ ਪੈਣਗੀਆਂ, ਉਹ ਕੱਲ ਨੂੰ ਪਾ ਦੇਣਗੇ ਤੇ ਵਾਹਿਗੁਰੂ ਨਾਨਕ ਦੀ ਕਿਰਪਾ ਨਾਲ ਸਾਰਾ ਕੰਮ ਠੀਕ ਠਾਕ ਹੋ ਜਾਂਦਾ ਹੈ ਨਾ। ਤੇ ਮਿਲਾਂਗੇ ਆਪਾਂ ਕੱਲ ਨੂੰ ਜੀ। ਅੱਜ ਬਸ ਹੁਣ ਥਕਾਵਟ ਹੋਈ ਪਈ ਹੈ, ਵੀਡੀਓ ਵੀ ਨਹੀਂ ਬਣਦੀ ਕਿਉਂਕਿ ਧਾਰਾਂ ਕੱਢਣੀਆਂ ਨੇ, ਗੋਹਾ ਸੁੱਟਣ ਵਾਲਾ ਪਿਆ। ਜਿਹੜਾ ਟਾਈਮ ਹੈ ਹੁਣ 4:45 ਹੋ ਗਏ ਨੇ, ਪਾਣੀ ਮੈਂ ਵਿੱਚ ਦੀ ਪਿਆ ਆਈ ਸੀਗੀ। ਤੇ ਮਿਲਾਂਗੇ ਆਪਾਂ ਕੱਲ ਨੂੰ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ ਜੀ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਿਓ। ਵੀਡੀਓ ਦੇਖਣ ਲਈ ਬੱਚਿਆਂ ਦਾ, ਭੈਣਾਂ ਵੀਰਾਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਕੱਲ ਨੂੰ ਕਿਸੇ ਨਵੇਂ ਬਲੌਗ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।